ਇੱਕ ਦਫਾ sahib ਗੁਰੂ ਕਲਗੀਧਰ ਮਹਾਰਾਜ ਜੀ ਦਾ ਰੂਹਾਨੀ ਦਰਬਾਰ ਸਜਿਆ। ਕੀਮਤੀ ਸ਼ਾਮਿਆਨੇ ਤਣੇ ਹਨ, ਕੀਮਤੀ ਫਰਸ਼ ਵਿਛੇ ਹਨ, ਬੜੀ ਸੰਗਤ ਹਜ਼ੂਰੀ ਵਿੱਚ ਬੈਠੀ ਹੈ। ਨੇਤਰਾਂ ਦੁਆਰਾ ਗੁਰੂ ਕੇ ਦਰਸ਼ਨ ਇਉਂ ਕਰਦੇ ਹੈ ਜਿਵੇਂ ਕਰੋੜਾਂ ਚਕੋਰਾਂ ਚੰਦਰਮਾ ਵੱਲ ਇੱਕ ਟੱਕ ਲਗਾ ਕੇ ਦੇਖਦੇ ਹਨ। ਗਰਦਨ ਭਾਵੇਂ ਮੁੜਕ ਜਾਏ, ਦੀਦਾਰ ਕਰਨੋਂ ਨਹੀਂ ਹਟਦੇ। ਕੰਨਾਂ ਕਰਕੇ ਗੁਰੂ ਕੀ ਬਾਣੀ ਸੁਣਦੇ ਹੈ, ਜ਼ਬਾਨ ਕਰਕੇ ਬਾਣੀ ਦਾ ਉਚਾਰਨ ਕਰਦੇ ਹਨ। ਦੂਸਰੇ ਬੈਕੁੰਠ ਦਾ ਆਨੰਦ ਮਾਣ ਰਹੇ ਹਨ ਪ੍ਰੇਮੀ। ਇੱਕ ਕੋਈ ਸਾਧੂ ਆਉਂਦਾ, ਅਜੀਬ ਜਿਹਾ ਵੇਸ ਜਿਹਦੇ ਸਰੀਰ ਤੇ ਧਾਰਨ ਕੀਤਾ। ਉਹਦੇ ਹੱਥ ਵਿੱਚ ਕਿਸੇ ਪੰਖੀ ਦੇ ਖੰਭ ਬਹੁਤ ਸਾਰੇ ਇਕੱਠੇ ਕਰਕੇ ਬੰਨੇ ਹੋਏ। ਆਇਆ, ਉਹ ਖੰਭ ਅੱਗੇ ਭੇਟ ਰੱਖੇ, ਨਮਸਕਾਰ ਕੀਤੀ, ਗੁਰੂ ਜੀ ਮਰਜ਼ਾਦਾ ਪੁਰਸ਼ੋਤਮ ਸਤਿਕਾਰ ਕੀਤਾ, ਪਾਸ ਬਿਠਾਇਆ, ਕੁਸ਼ਲ ਖੇਮ ਪੁੱਛਿਆ। ਤੇ ਉਸਨੇ ਅਰਜ਼ ਕੀਤੀ, ਹਾਂ ਗਰੀਬ ਨਵਾਜ਼, ਜਦ ਜਦ ਵੀ ਆਪ ਅਵਤਾਰ ਧਾਰਦੇ ਹੋ ਮੈਂ ਹਜ਼ੂਰ ਦੇ ਦਰਸ਼ਨਾਂ ਵਾਸਤੇ ਪਹੁੰਚਦਾ ਹਾਂ। ਹੁਣ ਵੀ ਆਪਨੇ ਦੁਨੀਆ ਦਾ ਭਾਰ ਦੂਰ ਕਰਨ ਵਾਸਤੇ ਵੀਰ ਰਸੀ ਜਾਮਾ ਧਾਰਨ ਕੀਤਾ ਹੈ। ਆਪ ਚੂੰਕਿ ਸ਼ਸਤਰਧਾਰੀ ਹੋ, ਤੀਰ ਅੰਦਾਜ਼ੀ ਦੇ ਆਸਰੇ ਦੁਨੀਆ ਦਾ ਭਾਰ ਦੂਰ ਕਰਨਾ ਹੈ। ਇਸ ਵਾਸਤੇ ਇਹ ਖੰਭ ਮੈਂ ਹਜ਼ੂਰੀ ਵਿੱਚ ਲਿਆਇਆ ਹਾਂ। ਇੱਕ ਇੱਕ ਖੰਭ ਇੱਕ ਇੱਕ ਤੀਰ ਨੂੰ ਜੜਾ ਕੇ ਚਲਾਉਣਾ, ਦੇਖੋ ਕੈਸਾ ਅੱਛਾ ਚੱਲੇਗਾ। ਇਹ ਮੇਰੀ ਭੇਟ ਸਵੀਕਾਰ ਕਰਨਾ। ਗੁਰੂ ਜੀ ਨੇ ਫਰਮਾਇਆ, ਸੰਤਾਂ ਦਾ ਦਰਸ਼ਨ ਹੀ ਭੇਟ ਹੁੰਦਾ ਹੈ, ਇਹ ਖੇਚਲ ਕਿਉਂ ਕਰਨੀ ਸੀ? ਉਹਨੇ ਕਿਹਾ, ਨਹੀਂ ਗਰੀਬ ਨਵਾਜ਼, ਸ਼ਾਸਤਰ ਮਰਜ਼ਾਦਾ ਹੈ, ਗੁਰੂ ਦੇ ਦਰਸ਼ਨ ਜਾਣਾ ਹੋਵੇ, ਸਤਿਪੁਰਸ਼ ਨੂੰ ਮਿਲਣ ਜਾਣਾ ਹੋਵੇ, ਖਾਲੀ ਹੱਥ ਕਦੇ ਨਾ ਜਾਵੇ, ਐਸੀ ਹੀ ਮਰਿਆਦਾ ਹੈ। ਇਸ ਵਾਸਤੇ ਇਹ ਮੈਂ ਹਜ਼ੂਰ ਦੇ ਦਰਸ਼ਨਾਂ ਵਾਸਤੇ ਇਹ ਭੇਟ ਲੈ ਕੇ ਆਇਆ। ਗੁਰੂ ਜੀ ਨੇ ਉਸੇ ਵਕਤ ਮਿਸਤਰੀ ਖਾਨੇ ਤੋਂ ਮਿਸਤਰੀ ਨੂੰ ਬੁਲਾਇਆ, ਹੁਕਮ ਕੀਤਾ ਆਪਣਾ ਪੱਥਾ। ਗੁਰੂ ਜੀ ਦਸਮ ਪਾਤਸ਼ਾਹ ਹਮੇਸ਼ਾ ਹੀ ਬੀਰ ਰਸ ਸਜਦੇ ਹੁੰਦੇ ਸਨ, ਬੀਰਾਸਣ ਪੱਥਾ, ਸ਼ਸਤਰ ਬਸਤਰ ਪੂਰੇ ਪਹਿਨੇ ਹੁੰਦੇ ਸਨ। ਤੀਰਾਂ ਦਾ ਪੱਥਾ ਉਤਾਰ ਕੇ ਔਰ ਉਹ ਖੰਭ ਉਤਾਰ ਕੇ ਜਿਹੜੇ ਦਿੱਤੇ ਸੀ ਉਹਨੂੰ ਦਿੱਤੇ। ਇਹ ਇੱਕ ਇੱਕ ਖੰਭ ਇੱਕ ਇੱਕ ਤੀਰ ਨਾਲ ਖਾਸ ਤਰੀਕੇ ਸਿਰ ਜੜ ਕੇ ਕੱਲ੍ਹ ਨੂੰ ਤੀਸਰੇ ਪਹਿਰ ਦੇ ਦਰਬਾਰ ਵਿੱਚ ਹਾਜ਼ਰ ਕਰਨੇ ਹੋਣਗੇ। ਉਸਨੇ ਸਿਰ ਨਿਵਾ ਕੇ ਅਰਜ਼ ਕੀਤੀ, ਗਰੀਬ ਨਵਾਜ਼, ਜੈਸਾ ਹਜ਼ੂਰ ਦਾ ਹੁਕਮ ਐਸਾ ਹੀ ਹੋ ਜਾਏਗਾ। ਉਹ ਤਾਂ ਲੈ ਕੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਉਧਰ ਕੁਛ ਬਚਨ ਬਿਲਾਸ ਉਸ ਸਾਧੂ ਨੇ ਕੀਤੇ। ਅਖੀਰ ਆਗਿਆ ਲੈ ਕੇ ਚੱਲਦਾ ਲੱਗਿਆ। ਜਾਂਦੇ ਜਾਂਦੇ ਕੁਛ ਫਾਸਲੇ ਤੇ ਅਲੋਪ ਹੋ ਜਾਂਦਾ। ਦੇਖਦੇ ਦੇਖਦੇ ਕਈ ਸਿੱਖਾਂ ਨੇ ਅਰਜ਼ ਕੀਤੀ, ਗਰੀਬ ਨਵਾਜ਼ ਉਹ ਜਾ ਰਿਹਾ ਸੀ, ਅਲੋਪ ਹੋ ਗਿਆ, ਗੁਪਤ ਹੋ ਗਿਆ, ਦੀਂਹਦਾ ਨਹੀਂ। ਹਾਂ ਭਾਈ, ਕਹਿਣ ਲੱਗੇ ਉਸ ਨੂੰ ਗੁਪਤ ਪ੍ਰਗਟ ਹੋਣ ਦੀ ਤਾਕਤ ਹੈ। ਉਹ ਬ੍ਰਹਮਾ ਦਾ ਪੁੱਤਰ ਨਾਰਦ ਸੀ, ਬ੍ਰਹਮਲੋਕ ਤੋਂ ਆਇਆ ਸੀ। ਉਸ ਨੂੰ ਗੁਪਤ ਹੋ ਜਾਣਾ, ਪ੍ਰਗਟ ਹੋ ਜਾਣਾ ਤਾਕਤ ਹਨ, ਬ੍ਰਹਮਲੋਕ ਮੇਂ ਹੁਣ ਗਿਆ ਹੈ। ਖੈਰ ਉਹ ਦਿਨ ਗੁਜ਼ਰ ਗਿਆ। ਦੂਸਰਾ ਦਿਨ ਆਇਆ, ਤੀਸਰੇ ਪਹਿਰ ਦਾ ਦਰਬਾਰ ਉਸੇ ਤਰ੍ਹਾਂ ਸਜਿਆ ਹੈ, ਬੇਅੰਤ ਸੰਗਤ ਹਜ਼ੂਰੀ ਵਿੱਚ ਹੈ। ਮਿਸਤਰੀ Singh ਨੇ ਉਹ ਤੀਰਾਂ ਦਾ ਭੱਥਾ ਪੂਰਾ ਹੀ ਇੱਕ ਇੱਕ ਤੀਰ ਨਾਲ ਇੱਕ ਇੱਕ ਖੰਭ ਜੜ ਕੇ ਹਾਜ਼ਰ ਕਰ ਦਿੱਤਾ। ਸੋ ਉਸ ਮੌਕੇ ਹੁਕਮ ਕੀਤਾ ਭਰੇ ਦਰਬਾਰ ਵਿੱਚ, ਜਿੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਸਿੱਖ ਸੰਗਤ ਖਾਲਸਾ ਬੈਠਾ ਸੀ, ਪ੍ਰੇਮੀਓ, ਅੱਧਾ ਮੀਲ, ਮੀਲ, 1.5 ਮੀਲ, 2 ਮੀਲ, 2.5, 3-3 ਮੀਲ ਤੱਕ ਖੜੇ ਹੋ ਜਾਓ, ਤੀਰ ਚਲਾਏ ਜਾਣਗੇ, ਤੀਰਾਂ ਨੂੰ ਬਚਣ ਨਹੀਂ ਦੇਣਾ। 300 Singh ਐਂ ਦੂਰ ਦੂਰ ਜਾ ਕੇ ਖੜਾ ਹੋ ਗਿਆ। ਸੋ ਇੱਕ ਤੀਰ ਭੱਥੇ ਵਿੱਚੋਂ ਕੱਢਿਆ, ਚਿੱਲੇ ਵਿੱਚ ਜੋੜਿਆ, ਕੰਨ ਤੱਕ ਖਿੱਚਿਆ। ਜਦੋਂ ਧਨੁਸ਼ ਖਿੱਚੀਂਦਾ ਚਰੜਾਹਟ ਦੀ ਆਵਾਜ਼ ਅਵੱਸ਼ ਆਇਆ ਕਰਦੀ ਹੈ, ਦੂਰ ਦੂਰ ਤੱਕ। ਸੋ ਤੀਰ ਚਲਾ ਦਿੱਤਾ, ਸ਼ਿਕਾੜ ਦੀ ਆਵਾਜ਼ ਆਈ, ਚੱਲ ਗਿਆ। ਇਸੀ ਤਰ੍ਹਾਂ ਸਾਰਾ ਭੱਥਾ ਸੈਂਕੜੇ ਤੀਰ ਚਲਾ ਦਿੱਤੇ ਗਏ। 3 ਘੰਟੇ ਗੁਜ਼ਰ ਗਏ, ਇੱਕ ਵੀ ਤੀਰ ਹਾਜ਼ਰ ਨਹੀਂ ਕੀਤਾ ਗਿਆ। ਹੁਕਮ ਹੋਇਆ, ਬੁਲਾਓ ਉਹਨਾਂ ਨੂੰ, ਅਜੇ ਇੱਕ ਵੀ ਤੀਰ ਨਹੀਂ ਹਾਜ਼ਰ ਕੀਤਾ, 3 ਘੰਟੇ ਗੁਜ਼ਰ ਗਏ, ਕੀ ਕਾਰਨ ਹੈ? ਸਾਰੇ ਦੌੜ ਕੇ ਆ, ਕਿਉਂਕਿ ਸ਼ਸਤਰ ਵਿੱਦਿਆ ਦਾ ਅਭਿਆਸ ਚੱਲਦਾ ਹੀ ਸੀ। ਦੌੜ ਕੇ ਆ ਗਏ, ਸਾਰੇ ਸਾਹਮਣੇ ਖੜੇ ਹੋਏ 300 Singh. ਪੁੱਛਿਆ, ਕੀ ਕਾਰਨ ਤੁਸੀਂ ਇੱਕ ਵੀ ਤੀਰ ਨਹੀਂ ਹਾਜ਼ਰ ਕੀਤਾ ਅਜੇ ਤੱਕ, 3 ਘੰਟੇ ਗੁਜ਼ਰ ਗਏ? ਉਹਨਾਂ ਅਰਜ਼ ਕੀਤੀ, ਗਰੀਬ ਨਵਾਜ਼, ਕੋਈ ਤੀਰ ਸਾਨੂੰ ਲੱਭਿਆ ਨਹੀਂ, ਕੋਈ ਤੀਰ ਜ਼ਮੀਨ ਤੇ ਨਹੀਂ ਡਿੱਗਿਆ। ਅਗਰ ਗਿਰਦੇ ਅਸੀਂ ਹਾਜ਼ਰ ਕਰਦੇ, ਸਾਡੀ ਸੇਵਾ ਸੀ, ਸਾਡਾ ਫਰਜ਼ ਸੀ। ਫਿਰ ਕਿੱਥੇ ਗਏ ਤੀਰ? ਜਿਹੜੀ ਚੀਜ਼ ਆਸਮਾਨ ਵਿੱਚ ਸਿੱਟੀ ਜਾਂਦੀ ਹੈ ਉਹ ਹਮੇਸ਼ਾ ਜ਼ਮੀਨ ਤੇ ਗਿਰਦੀ ਹੈ, ਇਹ ਕਾਇਦਾ ਹੈ, ਕਿਉਂਕਿ ਜ਼ਮੀਨ ਹਰ ਚੀਜ਼ ਨੂੰ ਖਿੱਚਦੀ ਹੈ, ਅਟਰੈਕਸ਼ਨ ਇਹਦੇ ਵਿੱਚ। ਸੋ ਜਿਹੜੀ ਚੀਜ਼ ਆਸਮਾਨ ਨੂੰ ਸਿੱਟੋ ਨੀਚੇ ਗਿਰੇਗੀ। ਇਸ ਵਾਸਤੇ ਤੀਰ ਜਿਹੜੇ ਚਲਾਏ ਗਏ ਨੇ ਉਹਨਾਂ ਨੇ ਜ਼ਮੀਨ ਤੇ ਗਿਰਨਾ ਸੀ, ਹੋਰ ਤਾਂ ਕਿਤੇ ਜਾ ਨਹੀਂ ਸਕਦੇ। ਤੁਸੀਂ ਕਿਤਨੀ ਕਿਤਨੀ ਦੂਰ ਤੱਕ ਖੜੇ ਹੋ, ਇੱਕ ਵੀ ਤੀਰ ਨਹੀਂ ਲੱਭਿਆ। ਉਹਨਾਂ ਸਭ ਨੇ ਅਰਜ਼ ਕੀਤੀ, ਗਰੀਬ ਨਵਾਜ਼, ਤੀਰ ਕੋਈ ਵੀ ਨਹੀਂ ਡਿੱਗਿਆ ਜ਼ਮੀਨ ਤੇ, ਅਗਰ ਗਿਰਦੇ ਅਸੀਂ ਹਾਜ਼ਰ ਕਰਦੇ, ਸਾਡੀ ਸੇਵਾ ਸੀ, ਸਾਡਾ ਫਰਜ਼ ਸੀ। ਤੇ ਅਖੀਰ ਗੁਰੂ ਜੀ ਨੇ ਕਿਹਾ, ਗਏ ਕਿੱਧਰ ਤੀਰ? ਸਭ ਹੈਰਾਨ ਹਨ। ਉਹਨਾਂ ਵਿੱਚੋਂ ਇੱਕ ਸਿੱਖ ਨੇ ਪੁੱਛਿਆ, ਗਰੀਬ ਨਵਾਜ਼, ਇਸ ਬਹਾਨੇ ਆਪ ਸਾਨੂੰ ਕੀ ਸਮਝਾਉਣਾ ਚਾਹੁੰਦੇ ਹੋ, ਕਿਰਪਾ ਕਰਕੇ ਉਹ ਦੱਸੋ। ਹਾਂ, ਹੁਕਮ ਹੋਇਆ, ਹੁਣ ਤੁਸੀਂ ਨਿਸ਼ਾਨੇ ਤੇ ਆ ਗਏ। ਕਹਿਣ ਲੱਗੇ, ਕੱਲ੍ਹ ਜੋ ਨਾਰਦ ਮੁਨੀ ਜੀ ਇਹ ਖੰਭ ਲੈ ਆਏ ਸਨ, ਕਿਸੇ ਇਹੋ ਜਿਹੇ ਪੰਛੀ ਦੇ ਖੰਭ ਹਨ ਜਿਸ ਦਾ ਵਾਸਾ ਆਕਾਸ਼ ਵਿੱਚ ਉੱਚੇ ਮੰਡਲਾਂ 'ਚ ਹੈ।
ਸੋ ਉਸ ਪੰਛੀ ਨੂੰ ਹਮਾ ਪੰਖੀ ਕਹਿੰਦੇ ਹਨ। ਉਹਨਾਂ ਦੇ ਖੰਭਾਂ 'ਚ ਤਾਸੀਰ ਹੈ, ਜਿਹੜੀ ਚੀਜ਼ ਉਹਨਾਂ ਨਾਲ ਜੜੀ ਜਾਵੇ ਆਪਣੇ ਸੁਆਮੀ ਦੇ ਦੇਸ਼ ਨੂੰ ਲੈ ਜਾਣਾ। ਹਰ ਤੀਰ ਦੇ ਨਾਲ ਇੱਕ ਹੀ ਖੰਭ ਜੜਿਆ ਸੀ, ਉਹ ਤੀਰ ਚਲਾਏ ਗਏ, ਉਹ ਖੰਭ ਜਿਹੜੇ ਸੀ ਤੀਰਾਂ ਨੂੰ ਆਪਣੇ ਸੁਆਮੀ ਦੇ ਦੇਸ਼ ਹਮਾ ਪੰਖੀ ਦੇ ਦੇਸ਼ ਨੂੰ ਲੈ ਗਏ, ਜੋ ਕਿ ਉੱਚਿਆਂ ਮੰਡਲਾਂ ਵਿੱਚ ਹੈ। ਤਦੇ ਕੋਈ ਤੀਰ ਨਹੀਂ ਜ਼ਮੀਨ ਤੇ ਡਿੱਗਿਆ। ਇਸੀ ਵਾਸਤੇ ਤੁਹਾਨੂੰ ਕੋਈ ਤੀਰ ਨਹੀਂ ਲੱਭਿਆ। ਇਹ ਦ੍ਰਿਸ਼ਟਾਂਤ ਹੈ। ਤਾਂ ਦ੍ਰਿਸ਼ਟਾਂਤ ਕੀ? ਜਿਵੇਂ ਇਹ ਖੰਭ ਤੀਰਾਂ ਨੂੰ ਆਪਣੇ ਸੁਆਮੀ ਦੇ ਦੇਸ਼ ਨੂੰ ਲੈ ਗਏ, ਇਸੀ ਤਰ੍ਹਾਂ ਗੁਰਬਾਣੀ ਦੇ ਸ਼ਬਦ ਮਾਨੋ ਇਹ ਖੰਭ ਹਨ, ਮਨ ਸਾਡੇ ਤੀਰ ਹਨ। ਜਦੋਂ ਰੋਜ਼ ਇਹਨਾਂ ਸ਼ਬਦਾਂ ਦਾ, ਬਾਣੀ ਦਾ ਅਭਿਆਸ ਕਰਾਂਗੇ, kirtan ਦੁਆਰਾ, ਬਾਣੀ ਦੇ ਪਾਠ ਦੁਆਰਾ, ਵਿਚਾਰ ਦੁਆਰਾ, ਇਉਂ ਆਪਣੀ ਜ਼ਿੰਦਗੀ ਨੂੰ ਇਸ ਪਾਸੇ ਲਗਾਵਾਂਗੇ, ਜਿਤਨੀ ਥੋੜ੍ਹੀ ਬਹੁਤ ਹੈ ਇੱਥੇ ਸੁੱਖ ਸ਼ਾਂਤੀ ਨਾਲ ਗੁਜ਼ਰੇਗੀ। ਔਰ ਵਕਤ ਅਖੀਰ ਉਸ ਤੋਂ ਬਾਅਦ ਇਹ ਬਾਣੀ ਦੇ ਸ਼ਬਦ ਜਿਹੜੇ ਹਨ ਉਸ ਨੂੰ ਆਪਣੇ ਜਾਪਕ ਨੂੰ ਆਪਣੇ ਸੁਆਮੀ ਦੇ ਦੇਸ਼ ਯਾਨੀ ਗੁਰੂ ਨਾਨਕ ਦੇ ਲੋਕ ਨੂੰ ਲੈ ਜਾਣਗੇ, ਸੱਚਖੰਡ ਨੂੰ ਲੈ ਜਾਣਗੇ। ਤਾਂ ਤੇ ਨਿਤ ਬਾਣੀ ਦਾ ਅਭਿਆਸ ਕਰਿਆ ਕਰੋ, ਤਦੇ ਹੀ ਤੁਹਾਨੂੰ ਸਫਲਤਾ ਹੈ, ਤਦੇ ਹੀ ਜ਼ਿੰਦਗੀ ਦੀ ਸਫਲਤਾ ਹੈ। ਤਾਂ ਯੂੰ ਗੁਰੂ ਜੀ ਬਾਰ-ਬਾਰ ਬਾਣੀ ਪੜ੍ਹਨ ਦੀ, kirtan ਦੀ ਔਰ ਵਿਚਾਰਨ ਦੀ ਤਾਕੀਦ ਕਰਦੇ ਹਨ। Gurbani ਗਾਵ ਭਾਈ, ਇਹ ਸਫਲ ਸਦਾ ਸੁਖਦਾਈ। ਬਾਣੀ ਗਾਵੋ ਭਾਈ, ਇਹ ਸਫਲ ਸਦਾ ਸੁਖਦਾਈ। Gurbani ਗਾਵੋ ਭਾਈ, ਇਹ ਸਫਲ ਸਦਾ ਸੁਖਦਾਈ। Gurbani ਗਾਵੋ ਭਾਈ, ਇਹ ਸਫਲ ਸਦਾ ਸੁਖਦਾਈ। ਇਹ ਸਫਲ ਸਦਾ ਸੁਖਦਾਈ, ਇਹ ਸਫਲ ਸਦਾ ਸੁਖਦਾ, ਸਫਲ ਸਦਾ ਸੁਖਦਾਈ, ਇਹ ਸਫਲ ਸਦਾ ਸੁਖਦਾਈ।
ਇਹ ਸਫਲ ਸਦਾ ਸੁਖਦਾਈ, ਸਫਲ ਸਦਾ ਸੁਖਦਾ, ਸਫਲ ਸਦਾ ਸੁਖਦਾ, ਇਹ ਸਫਲ ਸਦਾ ਸੁਖਦਾਈ। Gurbani ਗਾਵੋ ਭਾਈ, ਇਹ ਸਫਲ ਸਦਾ ਸੁਖਦਾ। Gurbani ਗਾਵੋ, ਇਹ ਸਫਲ ਸਦਾ ਸੁਖਦਾਈ। ਹਾਂ, ਗੁਰੂ ਕਲਗੀਧਰ ਮਹਾਰਾਜ ਦਸਮ ਪਾਤਸ਼ਾਹ ਨੇ ਉਸ ਮੌਕੇ ਉਹਨਾਂ ਬਹਾਨੇ ਉਹਨਾਂ ਰਾਹੀਂ ਸਾਨੂੰ ਸਿੱਖਿਆ ਦਿੱਤੀ। ਆਪਣੀ ਜ਼ਿੰਦਗੀ ਜਿਹੜੀ ਕੁਝ ਥੋੜ੍ਹੀ ਜਿਹੀ ਹੈ, ਕਲਯੁੱਗ ਦੀਆਂ ਕੀ ਜ਼ਿੰਦਗੀਆਂ ਹਨ, ਕੀ ਉਮਰਾਂ ਹਨ, ਬਹੁਤ ਥੋੜ੍ਹੀ ਥੋੜ੍ਹੀ ਉਮਰਾਂ ਹਨ। ਉਹ ਵੀ ਕੋਈ ਨਿਯਮ ਨਹੀਂ ਵੀ ਸਾਰੀ ਆਯੂ ਕੋਈ ਭੁਗਤਦਾ ਹੈ, ਇਹ ਕੋਈ ਸੰਕੇਤ ਨਹੀਂ, ਨਿਯਮ ਨਹੀਂ ਜਿਤਨੀ ਆਯੂ ਹੈ ਇਹ ਯੁੱਗ ਦੀ ਸਾਰੀ ਕੋਈ ਭੁਗਤੇ। ਕਈ ਮਾਤਾ ਦੇ ਉਦਰ ਵਿੱਚ ਮਰ ਜਾਂਦੇ ਹਨ, ਕਈ ਜੰਮਦੇ ਮਰ ਜਾਂਦੇ ਹਨ, ਕਈ ਕੋਈ ਦਿਨਾਂ ਦੇ, ਕੋਈ ਕੁਛ ਮਹੀਨਿਆਂ ਦੇ, ਕੋਈ ਕੁਛ ਸਾਲਾਂ ਦੇ, ਕੋਈ ਬਚਪਨ ਵਿੱਚ, ਕੋਈ ਜਵਾਨੀ ਵਿੱਚ, ਕੋਈ ਬੁਢਾਪਾ, ਪੂਰੀ ਆਯੂ ਕੋਈ ਬਹੁਤ ਥੋੜ੍ਹੇ ਭੁਗਤਦੇ ਹਨ। ਇਸ ਸਮੇਂ ਦੀ ਦੀਰਘ ਆਯੂ ਜਿਹੜਾ ਹੁਣ ਸਮਾਂ ਹੈ, ਜਿਹੜੇ ਸਿਆਣੀ ਉਮਰ ਦੇ ਬਜ਼ੁਰਗ ਹਨ ਉਹਨਾਂ ਦੀ ਦੀਰਘ ਆਯੂ 70-80 ਦੇ ਦਰਮਿਆਨ ਹੈ। 100 ਸਾਲ ਦੀ ਆਯੂ ਵਾਲੇ ਪਿੱਛੇ ਰਹਿ ਗਏ। ਜਿਹੜਾ ਹੁਣ ਜਨਰੇਸ਼ਨ ਹੈ ਹੁਣ ਦੀ ਜਿਹੜੀ, ਇਹਨਾਂ ਦੀ ਆਯੂ ਦਾ ਐਸਟੀਮੇਟ ਬਹੁਤ ਘੱਟ ਗਿਆ, ਇਹ 50-55 ਦੀਰਘ ਆਯੂ ਹੋਏਗੀ। ਤਾਂ ਤੇ ਇਹ ਥੋੜ੍ਹੀ ਜਿਹੀ ਆਯੂ ਵਿੱਚ ਕੁਛ ਸਮਾਂ ਸੌਣ ਵਿੱਚ ਗੁਜ਼ਰ ਜਾਂਦਾ ਹੈ, ਕੁਛ ਧੰਦਿਆਂ ਵਿੱਚ ਗੁਜ਼ਰ ਜਾਂਦਾ ਹੈ, ਕੁਛ ਇੱਧਰ ਉੱਧਰ ਸਿਵਾਏ ਵਾਹਿਗੁਰੂ ਦੇ ਭਜਨ ਤੇ ਦੁਨੀਆ ਵਿੱਚ ਸੁੱਖ ਕਿਹੜੀ ਗੱਲ ਵਿੱਚ ਹੈ, ਕਿਤੇ ਨਜ਼ਰ ਨਹੀਂ ਆਉਂਦਾ, ਕਿਤੇ ਸੁੱਖ ਨਹੀਂ ਦੇਖੀਦਾ, ਸਾਰੇ ਦੁਖੀ ਦੇਖੀਦੇ ਹਨ। ਨਿੱਤ ਦੇ ਤਜਰਬੇ ਇਨਸਾਨ ਨੂੰ ਦੱਸਦੇ ਹਨ। ਤਾਂ ਤੇ ਸੁੱਖ ਜੇ ਹੈ ਵਾਹਿਗੁਰੂ ਦੇ ਭਜਨ ਵਿੱਚ ਹੀ ਹੈ। ਵਿਵਹਾਰ ਕਰੋ ਠੀਕ ਹੈ, ਲੇਕਿਨ ਜਿਹੜਾ ਵਿਵਹਾਰ ਕਰਦਾ ਹੀ ਬਣ ਜਾਵੇ ਉਹ ਪੂਰੀ ਗਲਤੀ ਹੈ, ਉਹ ਬੜੀ ਭਾਰੀ ਗਲਤੀ ਹੈ। ਵਿਹਾਰ ਸਰੀਰ ਦੇ ਨਿਰਵਾਹ ਮਾਤਰ ਕਰਨਾ ਬਣਦਾ ਹੈ।
ਤੇ ਭਾਵੇਂ ਜਿਹੜੇ ਨਹੀਂ ਕੁਛ ਕਰਦੇ, ਐਸੇ ਅੱਠੇ ਪਹਿਰ ਪ੍ਰਭੂ ਦੇ ਆਸਰੇ ਹੋ ਗਏ, ਉਹਨਾਂ ਦੇ ਸਰੀਰ ਦਾ ਨਿਰਵਾਹ ਪ੍ਰਾਰਬਧ ਕਰਦੀ ਹੈ। ਪ੍ਰਾਰਬਧ ਸਭ ਦੀ ਨਾਲ ਹੈ। ਜਿਤਨੀ ਦੇਰ ਦਾ ਪ੍ਰਾਰਬਧ ਦਾ ਸਰੀਰ ਬਣਿਆ ਰਹਿੰਦਾ ਹੈ, ਪ੍ਰਾਰਬਧ ਖਤਮ ਹੋ ਜਾਂਦੇ ਸਰੀਰ ਵੀ ਗਿਰ ਜਾਇਆ ਕਰਦਾ, ਇਹ ਅਸੂਲ ਹੈ। ਪਰ ਇਸ ਗੱਲ ਦਾ ਪਤਾ ਨਹੀਂ, ਸਮਝ ਨਹੀਂ ਹਰ ਇੱਕ ਨੂੰ ਹੈ। ਇਸ ਗੱਲ ਤੇ ਵਿਸ਼ਵਾਸ ਹੁੰਦਾ ਆਤਮ ਗਿਆਨੀਆਂ ਨੂੰ। ਸੋ ਇਸ ਕਰਕੇ ਆਹ ਦੁਨੀਆ ਦੇ ਵਿੱਚ ਇਨਸਾਨ ਨੂੰ ਚਾਹੀਦਾ ਹੈ ਆਪਣੇ ਵਿਵਹਾਰ ਤੋਂ ਇਲਾਵਾ, ਵਿਵਹਾਰ ਦੇ ਵਿੱਚ ਖੱਚਤ ਨਾ ਹੋਵੇ, ਵਿਵਹਾਰ ਦੇ ਵਿੱਚ ਵਿਵਹਾਰ ਦਾ ਹੀ ਨਾ ਬਣ ਜਾਵੇ, ਆਪਣੇ ਪਰਮਾਰਥ ਫਰਜ਼ ਨੂੰ ਵੀ ਮੁੱਖ ਰੱਖੇ। ਸੋ 24 ਘੰਟਿਆਂ ਵਿੱਚੋਂ ਕਮ ਸੇ ਕਮ ਜੇ ਜ਼ਿਆਦਾ ਨਹੀਂ 10ਵਾਂ ਹਿੱਸਾ 3-2.5 ਘੰਟੇ ਜ਼ਰੂਰ ਇਸ ਪਾਸੇ ਕੱਢਣੇ ਚਾਹੀਦੇ ਹਨ। ਬਾਕੀ ਦਾ ਸਮਾਂ ਆਪਣਾ ਉੱਧਰ ਲਗਾ ਲਓ। ਹੌਲੀ ਹੌਲੀ ਵੱਧਦਾ ਵੱਧਦਾ ਵਧਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਉਂ ਜਿਉਂ ਉਮਰ ਸਿਆਣੀ ਹੁੰਦੀ ਚਲੀ ਜਾਂਦੀ ਹੈ, ਇਸ ਨੂੰ ਦੁਨੀਆ ਦੇ ਕੰਮਾਂ ਦੀ ਅਟੈਚਮੈਂਟ ਘਟਾਉਣੀ ਚਾਹੀਦੀ ਹੈ, ਪਕੜ ਘਟਾਉਣੀ ਚਾਹੀਦੀ ਹੈ, ਮੋਹ ਮਮਤਾ ਘਟਾਉਣਾ ਚਾਹੀਦਾ ਹੈ, ਪਰਮੇਸ਼ਰ ਵੱਲ ਜ਼ਿਆਦਾ ਲਗਨ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਦਿਨ ਉਹ ਆਉਣ ਵਾਲਾ ਹੈ ਜਦੋਂ ਅਸੀਂ ਸਭ ਕੁਝ ਛੱਡ ਕੇ ਮੁਸਾਫਰ ਬਣ ਕੇ ਦੁਨੀਆ ਤੋਂ ਤੁਰ ਜਾਣਾ ਹੈ। ਇਹ ਗੱਲ ਜਿਹੜੀ ਹੈ ਇਹ ਕਦੇ ਵੀ ਨਹੀਂ ਰੁਕੇਗੀ, ਭਾਵੇਂ ਕੋਈ ਯਤਨ ਕਰ ਲਏ ਭਾਵੇਂ ਨਾ। ਇਹ ਐਸੇ ਹੀ ਖੇਲ ਬਣਿਆ ਹੋਇਆ ਹੈ। ਰਹਿਣ ਨਾ ਪਾਵੇ ਸੁਰ ਨਰ ਦੇਵਾ। ਧਰਤੀ ਤੇ ਉਹ ਵੀ ਨਹੀਂ ਰਹਿ ਸਕਦੇ ਜਿਹੜੇ ਧਰਤੀ ਨੂੰ ਫੂਕ ਮਾਰ ਕੇ ਉਡਾਉਣ ਨੂੰ ਸਮਰੱਥ ਸੀ। ਸੋ ਨਾ ਰਹੇ ਨਾ ਰਹਿਣਗੇ, ਐਸਾ ਹੀ ਖੇਲ ਹੈ। ਤਾਂ ਤੇ ਇਹਦੇ ਵਾਸਤੇ ਇਨਸਾਨ ਕੋਸ਼ਿਸ਼ ਕਰਦਾ ਰਹੇ ਆਪਣੇ ਮਨ ਨੂੰ ਇਕਾਗਰ ਕਰਨ ਦੀ, ਭਜਨ ਬਾਣੀ ਦੁਆਰਾ ਮਨ ਨੂੰ ਟਿਕਾਉਣ ਦਾ ਥੋੜ੍ਹਾ ਥੋੜ੍ਹਾ ਅਭਿਆਸ ਰੱਖੇ, ਔਰ ਸਰੀਰ ਨੂੰ, ਸੰਸਾਰ ਨੂੰ, ਇਹਨੂੰ ਝੂਠਾ ਸਮਝੇ, ਕਦੇ ਇਸ ਨੂੰ ਸੱਤ ਨਾ ਸਮਝੇ। ਬਾਕੀ ਤੀਜੀ ਗੱਲ ਹੈ ਵਿਚਾਰ ਕਰਨ ਦੀ ਆਦਤ ਪਾਵੇ। ਜਿਸ ਆਦਮੀ ਨੂੰ ਵਿਚਾਰ ਸੋਚਣ ਦਾ ਸੁਭਾਅ ਹੋਵੇ, ਉਹ ਬਹੁਤ ਉੱਚਾ ਆਪਣੇ ਜ਼ਿੰਦਗੀ ਨੂੰ ਲੈ ਜਾਇਆ ਕਰਦਾ ਹੈ। ਇਉਂ ਕਰਦੇ ਕਰਦੇ ਇਹਦੇ ਅੰਤঃਕਰਨ ਵਿੱਚ, ਇਹਦੇ ਮਨ ਦੇ ਵਿੱਚ ਬ੍ਰਹਮ ਦਾ ਗਿਆਨ ਪੈਦਾ ਹੋਏਗਾ, ਜਿਹੜਾ ਸਾਰੇ ਦੁੱਖਾਂ ਨੂੰ ਦੂਰ ਕਰ ਦੇਵੇਗਾ। ਜਿਉਂਦਾ ਜੀਵਨ ਮੁਕਤ ਹੋ ਜਾਏਗਾ, ਜਦੋਂ ਸਰੀਰ ਛੱਡੇਗਾ ਬਦੇ ਮੁਕਤ, ਫਿਰ ਜਨਮ ਮਰਨ ਦੇ ਚੱਕਰ 'ਚ ਨਹੀਂ ਆਏਗਾ, ਸਦਾ ਹੀ ਦੁੱਖਾਂ ਤੋਂ ਛੁਟਕਾਰਾ ਪਾ ਜਾਏਗਾ। ਤਾਂ ਤੇ ਆਓ ਇਉਂ ਸਾਨੂੰ ਇਸ ਸੌਖਾ ਉਪਾਅ ਇਸ ਮਾਰਗ ਦਾ ਇਹੀ ਦੱਸਿਆ ਹੈ, ਤੇ ਆਪਣੇ ਜਨਮ ਨੂੰ ਸਫਲਾ ਕਰਨ ਦੀ ਕੋਸ਼ਿਸ਼ ਕਰੋ। ਗੁਰੂ ਜੀ ਹਮੇਸ਼ਾ ਸ਼ੁਭ ਸਿੱਖਿਆ ਦਿੰਦੇ ਹਨ। ਗੁਰੂ ਦੀ ਸਿੱਖਿਆ ਤਮਾਮ ਅਸਮਦਾਰੀ ਜੀਵਾਂ ਵਾਸਤੇ ਸੁਖਦਾਈ ਹੋਇਆ ਕਰਦੀ ਹੈ। ਤਾਂ ਤੇ ਇਹਨਾਂ ਗੱਲ ਅਮਲ ਕਰਨ ਦੀ ਕੋਸ਼ਿਸ਼ ਕਰੋ।